ਪੈਂਸਿਲਵੇਨੀਆ ਦੇ ਵਿੱਚ ਇੱਕ ਚੋਣ ਰੈਲੀ ਦੌਰਾਨ ਇੱਕ ਜਿਹੜਾ ਟਰੰਪ ਦੇ ਉੱਤੇ ਜਿਹੜਾ ਉਹ ਫਾਇਰ ਆਇਆ। ਉਦੋਂ ਤਾਂ ਕਿਸੇ ਨੂੰ ਪਤਾ ਨਹੀਂ ਸੀ, ਕਿਉਂਕਿ ਉਹ ਇੱਕਦਮ ਜਿਹੜੀ ਹੈ ਉਹ ਥੱਲੇ ਲੰਮਾ ਪੈ ਗਿਆ ਔਰ ਬਾਅਦ ਜਦੋਂ ਉੱਠਿਆ, ਉਹਦੇ ਕੰਨ ਦੇ ਨੇੜੇ ਔਰ ਚਿਹਰੇ ਦੇ ਵੀ ਥੋੜੇ ਹਿੱਸੇ 'ਚ ਬਲੱਡ ਸੀ। ਟਰੰਪ ਨੇ ਇਮੀਡੀਏਟਲੀ ਤਾਂ ਸਿਕਿਉਰਿਟੀ ਵਾਲਿਆਂ ਦਾ thank you ਕੀਤਾ ਕਿ ਉਹਨਾਂ ਦੀ ਬਦੌਲਤ ਮੈਂ ਬਚ ਗਿਆ, ਪਰ ਬਾਅਦ 'ਚ ਇਹ ਰਿਅਲਾਈਜ਼ ਹੋਇਆ ਕਿ ਵੀ ਇਹ ਤਾਂ ਫੇਲਿਅਰ ਹੀ ਸਿਕਿਉਰਿਟੀ ਵਾਲਿਆਂ ਦੀ ਹੈ। ਇੱਕ ਮੁੰਡਾ 70 ਮੀਲ ਤੋਂ ਆ ਕੇ, 20 ਸਾਲਾਂ ਦਾ, ਜਿਹੜੀ ਤੁਹਾਡੀ ਸਟੇਜ ਸੈੱਟ ਕੀਤੀ ਹੈ ਉਹਦੇ ਨਾਲ ਇੱਕ ਬਿਲਡਿੰਗ ਦੇ ਉੱਤੇ ਚੜ੍ਹਿਆ ਹੋਇਆ, ਉਹ ਕ੍ਰੋਲ ਕਰ ਰਿਹਾ ਔਰ ਈਵਨ ਕਰਾਊਡ ਦੇ ਵਿੱਚ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਉਹਨੂੰ ਦੇਖਿਆ, ਉਹਨਾਂ ਨੇ ਉਹਨਾਂ ਨੂੰ ਵਾਰਨ ਕੀਤਾ ਕਿ somebody with a rifle is up there. ਇਸ ਸਾਰੇ ਚੋਂ ਕੀ ਟਰੰਪ ਨੂੰ ਵਿਕਟਿਮਹੁੱਡ ਦਾ ਜਿਹੜਾ ਫਾਇਦਾ ਮਿਲੇਗਾ? ਜ਼ਰੂਰ ਮਿਲੇਗਾ। ਔਰ ਉਹਦੇ ਵਿੱਚ ਦੋ ਰੀਜ਼ਨ ਨੇ, ਕਿਉਂਕਿ ਆਲਰੇਡੀ ਡੈਮੋਕ੍ਰੇਟਾਂ ਦੇ ਵਿੱਚ ਤਾਂ ਬਾਈਡਨ ਉਸ ਦੀ ਫਸਟ ਡਿਬੇਟ ਵੇਲੇ ਵੀ ਜੋ ਉਹਦੀ ਫੇਲਿਅਰ, ਔਰ ਈਵਨ ਆ ਜਦੋਂ 32 ਮੁਲਕਾਂ ਦੇ ਨੈਟੋ ਵਾਲੇ, ਉਹਦੇ ਚ ਵੀ ਦੋ ਤਿੰਨ ਵੱਡੀਆਂ ਗਲਤੀਆਂ, ਪਤਾ ਨਹੀਂ ਕਿਸੇ ਨੂੰ ਕੀ ਕਹੀ ਜਾਂਦਾ, ਉਹ ਆਲਰੇਡੀ ਮੈਂਟਲੀ ਸਾਊਂਡ ਨਹੀਂ ਹੈ। ਜੇ ਸੀਕ੍ਰੇਟ ਸਰਵਿਸ ਦੀ ਫੇਲਿਅਰ ਵੀ ਹੈ, ਇਹ ਵੀ ਕਿਤੇ ਨਾ ਕਿਤੇ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਖਾਤੇ 'ਚ ਪੈਂਦੀ ਹੈ। ਔਰ ਜਿਵੇਂ ਟਰੰਪ ਨੇ ਆਪਣੀ ਉਹ ਥੱਲੇ ਪੈ ਕੇ ਫਿਰ ਖਲੋਤਾ, ਫਿਸਟ ਚੁੱਕੀ, ਆਮ ਲੋਕਾਂ ਨੂੰ, ਈਵਨ ਐਲਨ ਮਸਕ ਜਿਹੜਾ ਹੁਣ ਤੱਕ ਨਿਊਟਰਲ ਸੀ, ਪਹਿਲਾਂ ਟਰੰਪ ਦੇ ਖਿਲਾਫ ਵੀ ਹੋ ਗਿਆ ਸੀ, ਅੱਜ ਉਹਨੇ ਵੀ ਕਿਹਾ ਕਿ ਵੀ he is a strong guy.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵਿਊਅਰਸ, ਗੱਲਬਾਤ ਕਰਾਂਗੇ ਪਿਛਲੇ ਦਿਨੀ ਇੱਕ ਚੋਣ ਰੈਲੀ ਦੌਰਾਨ ਰਿਪਬਲਿਕਨ ਪਾਰਟੀ ਦੇ ਅਮਰੀਕੀ ਪ੍ਰੈਜ਼ੀਡੈਂਟ ਦੇ ਉਮੀਦਵਾਰ ਸਾਬਕਾ ਪ੍ਰੈਜ਼ੀਡੈਂਟ ਟਰੰਪ ਤੇ ਜਾਨਲੇਵਾ ਹਮਲਾ ਹੋਇਆ, ਜਿਸ ਦੀ ਸਭ ਧਿਰਾਂ ਵੱਲੋਂ ਸਖਤ ਤੌਰ ਤੇ ਨਿਖੇਧੀ ਕੀਤੀ ਗਈ। ਸੋ ਕੀ ਇਸ ਕਾਤਲਾਨਾ ਹਮਲੇ ਤੋਂ ਬਾਅਦ ਪੈਦਾ ਹੋਇਆ ਹਮਦਰਦੀ ਜਿਹੜਾ ਫੈਕਟਰ ਹੈ, ਪ੍ਰੈਜ਼ੀਡੈਂਟ ਟਰੰਪ ਦੀ ਜਿੱਤ ਨੂੰ ਯਕੀਨੀ ਬਣਾਏਗਾ? ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਪਿਛਲੇ ਦਿਨਾਂ 'ਚ ਕਿਉਂਕਿ ਇਹ ਵਾਕਿਆ ਅਸੀਂ ਇੱਕ ਅਮਰੀਕਨ ਸ਼ਹਿਰੀ ਹੋਣ ਦੇ ਨਾਤੇ ਜੋ ਘਟਨਾਕ੍ਰਮ ਸਾਡੇ ਆਲੇ ਦੁਆਲੇ ਹੋ ਰਿਹਾ ਹੈ, ਉਸ ਨੂੰ ਅਸੀਂ ਅਣਗੌਲਿਆ ਨਹੀਂ ਕਰ ਸਕਦੇ। ਔਰ ਉਸ ਦੇ ਉੱਤੇ ਸਾਡੇ ਵਿਊਅਰ ਜਿਹੜੇ ਅਮਰੀਕਾ ਤੋਂ ਦੂਰ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਨੇ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਉੱਥੋਂ ਦਾ ਖਾਸ ਤੌਰ ਤੇ ਇੰਡੀਅਨ ਮੀਡੀਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੋਰ ਹੀ ਰੰਗ ਢੰਗ 'ਚ ਪੇਸ਼ ਕਰਦਾ। ਅਮਰੀਕਾ ਦੇ ਵਿੱਚ ਖੂਬਸੂਰਤੀ ਇਹ ਹੈ, ਇਹ ਠੀਕ ਹੈ ਕਿ ਅਮਰੀਕਾ 'ਚ ਜਿਹੜੀ ਸੈਕੰਡ ਅਮੈਂਡਮੈਂਟ ਹੈ, right to wear and bear arms, ਉਹਦੇ ਥੱਲੇ ਹਥਿਆਰ ਖੁੱਲ੍ਹੇ ਨੇ ਔਰ ਇੱਥੇ ਈਵਨ ਹਥਿਆਰਾਂ ਦਾ ਵਿਸ਼ਾ ਵੀ ਜਿਹੜਾ ਸਟੇਟ ਵਾਈਜ਼, ਜਿਵੇਂ ਟੈਕਸਾਸ ਵਰਗੀਆਂ ਸਟੇਟਾਂ ਨੇ ਜਾਂ ਦੂਸਰੇ, ਉਹਦੇ 'ਚ ਤਾਂ ਇਵੇਂ ਹੀ ਉਹਨਾਂ ਦੇ ਹਥਿਆਰਾਂ ਦੀ ਨੁਮਾਇਸ਼ ਹੁੰਦੀ ਹੈ ਜਾਂ ਵੇਚੇ ਜਾਂਦੇ ਨੇ, ਜਿਵੇਂ ਗੋਭੀ ਦਾ ਢੇਰ ਲੱਗਾ ਹੋਏ ਜਾਂ ਬਤਾਊਂ ਵਿਕ ਰਹੇ ਹੋਣ। ਇਸੇ ਤਰ੍ਹਾਂ ਕਿਸੇ ਲਈ ਵੀ ਕੋਈ ਲਾਇਸੈਂਸ ਲੈਣਾ ਔਖਾ ਨਹੀਂ ਹੈ। ਕੁਝ ਸਟੇਟਾਂ ਨੇ ਥੋੜ੍ਹੇ ਬਹੁਤ ਜਿਹੜੇ ਆਟੋਮੈਟਿਕ ਵੈਪਨ ਨੇ, ਉਹਨਾਂ ਦਾ ਖਰੀਦ ਦੇ ਉੱਤੇ ਥੋੜ੍ਹੀਆਂ ਬਹੁਤ ਪਾਬੰਦੀਆਂ, ਪਰ ਤੁਸੀਂ ਬੈਕਗਰਾਉਂਡ ਚੈੱਕ ਕਰ ਵੀ ਲਓ, ਉਹਦਾ ਬੈਕਗਰਾਉਂਡ ਚੈੱਕ ਤਾਂ ਇਸ ਲਈ ਹੁੰਦਾ ਕਿ ਜਿਹੜਾ ਪਹਿਲਾਂ ਕੋਈ ਕ੍ਰਿਮੀਨਲ ਹੈ ਜਾਂ ਉਹਦਾ ਇਸਤੇਮਾਲ ਕਰਦਾ, ਤੇ ਜੇ ਕੋਈ ਫਰੈਸ਼ ਆ ਕੇ ਕੁਝ ਕਰਦਾ, ਉਹਦੇ 'ਚ ਕੁਝ ਨਹੀਂ ਕੀਤਾ ਜਾ ਸਕਦਾ। ਹਾਲਾਂ ਬਹੁਤ ਸਾਰੀਆਂ ਡੈਥਸ ਹੁੰਦੀਆਂ ਨੇ ਕਿਤੇ ਮਾਰਕੀਟਸ ਦੇ ਵਿੱਚ, ਥੀਏਟਰਸ ਦੇ ਵਿੱਚ, ਦੂਸਰੇ ਤੀਸਰੇ, ਲੇਕਿਨ ਇਹਦੇ ਬਾਵਜੂਦ ਅਮਰੀਕਨਾਂ ਨੇ ਇਹ ਗੱਲ ਮੰਨ ਲਈ ਹੋਈ ਹੈ ਕਿ ਅਸੀਂ ਕੱਲ੍ਹ ਨੂੰ ਜਦੋਂ ਸਾਡੀ ਸਟੇਟ ਸਾਨੂੰ ਫੇਲ ਕਰ ਦੇਗੀ ਡਿਫੈਂਸ ਕਰਨ 'ਚ, ਤੇ ਆਪਣੇ ਡਿਫੈਂਸ ਦਾ ਸਾਨੂੰ ਹੱਕ ਹੈ। ਇਹੀ ਕਾਰਨ ਹੈ ਕਿ ਸੈਕੰਡ ਅਮੈਂਡਮੈਂਟ ਦੇ ਨਾਲ ਕੋਈ ਜਿਹੜੇ ਮੁੱਢਲੇ ਕਨਸਟੀਟਿਊਸ਼ਨ ਦਾ ਹਿੱਸਾ ਉਹਦੇ 'ਚ, ਜਿਵੇਂ ਫਸਟ ਅਮੈਂਡਮੈਂਟ ਮੁੱਢਲੇ ਕਨਸਟੀਟਿਊਸ਼ਨ 'ਚ ਤੁਹਾਨੂੰ ਫਰੀਡਮ ਆਫ ਐਕਸਪ੍ਰੈਸ਼ਨ ਦਿੰਦੀ ਹੈ, ਉਹਦੇ 'ਚ ਇਹ ਵੀ ਨਹੀਂ। ਹੁਣ ਸਾਡੇ ਬਹੁਤ ਸਾਰੇ ਮੁਲਕਾਂ 'ਚ ਤਾਂ ਬਲੈਸਫੇਮੀ ਲਾਅ ਨੇ, ਧਾਰਮਿਕ ਭਾਵਨਾਵਾਂ ਭੜਕਾਉਣ ਦਾ ਜਾਂ ਦੂਸਰਾ, ਲੇਕਿਨ ਇੱਥੇ ਇਸ ਕਿਸਮ ਦਾ ਕੋਈ ਨਹੀਂ ਹੈ। ਜੇ ਕੋਈ ਧਾਰਮਿਕ ਕਿਸੇ ਪੁਸਤਕ ਨੂੰ ਅੱਗ ਵੀ ਲਾ, ਜੇ ਅਮਰੀਕਾ ਦੇ ਝੰਡੇ ਨੂੰ ਵੀ ਤੁਸੀਂ ਸਾੜ ਰਹੇ ਹੋ, ਤੇ ਅਮਰੀਕਾ ਦੇ ਵਿੱਚ ਇਹ ਕੋਈ ਜੁਰਮ ਨਹੀਂ ਹੈ, ਕਿਉਂਕਿ ਫਸਟ ਅਮੈਂਡਮੈਂਟ ਨੇ ਇਸ ਹੱਦ ਤੱਕ ਫਰੀਡਮ ਦਿੱਤੀ ਹੋਈ ਹੈ ਕਿ ਭਾਈ ਹਰ ਇੱਕ ਨੂੰ ਹੱਕ ਹੈ, ਉਹ ਜੋ ਮਰਜ਼ੀ ਜਿਹੜਾ ਉਹ ਵਿਊ ਰੱਖੇ ਜਾਂ ਉਸ ਨੂੰ ਐਕਸਪ੍ਰੈਸ ਕਰੇ। ਇਸ ਲਈ ਇੱਥੇ ਜਿਹੜੇ ਮੋਸਟ ਵਾਇਲੈਂਟ ਕਦੇ ਕੂ ਕਲੈਕਸ ਕਲੈਨ ਵਰਗੇ ਵੀ ਸੀ, ਜੇ ਉਹ ਵੀ ਪ੍ਰੋਟੈਸਟ ਕਰਨਾ ਚਾਹੁੰਦੇ ਨੇ, ਉਹ ਭਾਵੇਂ ਉਹਨਾਂ ਨੇ ਹੁੱਡੀਆਂ ਪਾਈਆਂ ਹੁੰਦੀਆਂ, ਤੇ ਉਹਨਾਂ ਨੂੰ ਵੀ ਹੱਕ ਹੁੰਦਾ ਕਰਨ ਦਾ। ਔਰ ਇਹੀ ਕਾਰਨ ਹੈ ਕਿ ਇਹ ਗੱਲ ਉੱਥੋਂ ਦੇ ਇੰਡੀਆ ਵਾਲਿਆਂ ਨੂੰ ਸਮਝ ਨਹੀਂ ਆਉਂਦੀ, ਇਸ ਲਈ ਕਦੇ ਉਹਨਾਂ ਨੇ ਜਿਹੜੀ ਆ ਉਹ ਡੰਡਾ ਜਸਟਿਨ ਟਰੂਡੋ ਤੇ ਕੱਢਿਆ ਹੁੰਦਾ, ਹੁਣ ਅਮਰੀਕਾ ਤੇ ਵੀ ਕੱਢਣ ਲੱਗ ਗਏ ਜੀ, ਸੈਪਰੇਟਿਸਟ ਨੂੰ ਹਵਾ ਦੇ ਰਹੇ ਨੇ ਜਾਂ ਦੂਜਿਆਂ ਨੂੰ। ਇੱਥੇ ਇਸ ਮਾਮਲੇ 'ਚ ਬਾਈਡਨ ਜਾਂ ਜਸਟਿਨ ਟਰੂਡੋ ਦਾ ਕੋਈ ਰੋਲ ਨਹੀਂ ਹੈ। ਚਾਰਟਰ ਆਫ ਰਾਈਟਸ ਕੈਨੇਡਾ ਦਾ ਤੇ ਅਮਰੀਕਾ ਦੀ ਫਸਟ ਅਮੈਂਡਮੈਂਟ ਇਹ ਹੱਕ ਦਿੰਦੀ ਹੈ। ਇਸੇ ਤਰ੍ਹਾਂ ਹੀ ਸੈਕੰਡ ਅਮੈਂਡਮੈਂਟ ਉੱਥੇ ਬੈਠਿਆਂ ਨੂੰ ਬਹੁਤਿਆਂ ਨੂੰ ਲੱਗਦਾ ਇੰਨੇ ਹਥਿਆਰ ਹਰ ਕੋਈ ਲਈ ਫਿਰਦਾ, ਪਾਬੰਦੀ ਕਿਉਂ ਨਹੀਂ ਹੁੰਦੀ? ਇਹ ਮੰਨ ਕੇ ਤੁਰਦੇ ਨੇ। ਔਰ ਇਹੀ ਬਾਈ ਐਂਡ ਲਾਰਜ ਜੇ ਅਸੀਂ ਦੇਖੀਏ ਕਿ ਬਈ ਜਦੋਂ ਦਸਵੇਂ ਪਾਤਸ਼ਾਹ ਨੇ ਫਰਮਾਨ ਕੀਤਾ ਵੀ ਹਥਿਆਰ ਚੁੱਕੋ ਜਿੰਨੇ ਤੁਸੀਂ ਚੁੱਕ ਸਕਦੇ ਹੋ, 5 ਮਿਨੀਮਮ ਨੇ, ਬਾਕੀ ਤਾਂ ਇਹੀ ਕਾਰਨ ਸੀ ਕਿ ਪੁਰਾਤਨ ਸਿੰਘਾਂ ਦਾ ਜ਼ਿਕਰ ਕਰਦੇ ਹੋ ਕਹਿੰਦੇ ਸੀ they are armed to the teeth, ਹੈ ਕਿ ਪੂਰੀ ਤਰ੍ਹਾਂ ਨੇ। ਸੋ ਇਹ ਇੱਕ ਵੱਖਰਾ ਵਿਸ਼ਾ ਹੈ ਕਿ ਵੀ ਹਰ ਇੱਕ ਦੇ ਕੋਲ ਜਦੋਂ ਹਥਿਆਰ ਦੀ ਅਵੇਲੇਬਿਲਟੀ ਹੁੰਦੀ ਹੈ ਤੇ ਉਸ ਦਾ ਮਿਸਯੂਜ਼ ਵੀ ਹੁੰਦਾ, ਪਰ ਬਾਈ ਐਂਡ ਲਾਰਜ ਇਹਨਾਂ ਨੇ ਕੈਲਕੂਲੇਟ ਕੀਤਾ ਹੋਇਆ ਵੀ ਸ਼ਹਿਰੀਆਂ ਦੀ ਹਿਫਾਜ਼ਤ ਜਿਹੜੀ ਹੈ, ਔਰ ਉਹਦਾ ਵੀ ਇੱਕ ਬੈਕਗਰਾਉਂਡ ਹੈ, ਕਿਉਂਕਿ ਰੈਵੋਲੂਸ਼ਨਰੀ ਵਾਰ ਦੇ ਵੇਲੇ ਜਿਹੜਾ ਅਮਰੀਕਾ ਦਾ ਰੈਗ ਟੈਗ ਮਿਲੀਸ਼ੀਆ ਸੀ, ਕਿਉਂਕਿ ਵਾਸ਼ਿੰਗਟਨ ਕੋਲ ਜਾਂ ਜੈਫਰਸਨ ਕੋਲ ਜਾਂ ਕੋਈ ਫੌਜ ਥੋੜੀ ਸੀ ਰੈਗੂਲਰ, ਬ੍ਰਿਟਿਸ਼ ਤਾਂ ਆਰਮੀ ਸੀ, ਇਹ ਤਾਂ ਉਹੀ ਮਿਲੀਸ਼ੀਆ ਜਿਹਨਾਂ ਕੋਲ ਹਥਿਆਰ ਸੀ ਔਰ ਉਹ ਨਿਕਲੇ ਆਪਣੇ ਮੁਲਕ ਨੂੰ ਡਿਫੈਂਡ ਕਰਨ ਦੇ ਲਈ ਜਾਂ ਮੁਲਕ ਦੀ ਆਜ਼ਾਦੀ ਲਈ। ਸੋ ਇਹ ਇਹਦਾ ਇੱਕ ਆਸਪੈਕਟ ਹੈ, ਕਿਉਂਕਿ ਜਦੋਂ ਵੀ ਇਸ ਕਿਸਮ ਦਾ ਕੁਝ ਹੁੰਦਾ ਇੱਕ ਡਿਬੇਟ ਨਾਲ, ਅਮਰੀਕਾ 'ਚ ਵੀ ਜਿਹੜੇ ਲੋਕ ਹਥਿਆਰਾਂ ਤੇ ਕਰਬ ਚਾਹੁੰਦੇ ਨੇ, ਉਹ ਇਹਨੂੰ ਸ਼ੁਰੂ ਕਰ ਦਿੰਦੇ ਨੇ। ਹੁਣ ਜਿਹੜੀ ਘਟਨਾ ਨੇ ਹਰ ਇੱਕ ਨੂੰ ਸ਼ੌਕ ਦਿੱਤਾ ਔਰ ਬਾਅਦ ਦੇ ਵਿੱਚ ਰਿਲੀਫ ਵੀ ਮਿਲੀ ਕਿ ਬਈ ਐਟਲੀਸਟ ਪ੍ਰੈਜ਼ੀਡੈਂਟ ਟਰੰਪ ਸੇਫ ਨੇ, ਉਹ ਫਿਲਾਡੈਲਫੀਆ ਪੈਂਸਿਲਵੇਨੀਆ ਦੇ ਵਿੱਚ ਇੱਕ ਚੋਣ ਰੈਲੀ ਦੌਰਾਨ ਇੱਕ ਜਿਹੜਾ ਟਰੰਪ ਦੇ ਉੱਤੇ ਜਿਹੜਾ ਉਹ ਫਾਇਰ ਆਇਆ। ਉਦੋਂ ਤਾਂ ਕਿਸੇ ਨੂੰ ਪਤਾ ਨਹੀਂ ਸੀ, ਕਿਉਂਕਿ ਉਹ ਇੱਕਦਮ ਜਿਹੜੀ ਹੈ ਉਹ ਥੱਲੇ ਲੰਮਾ ਪੈ ਗਿਆ ਔਰ ਬਾਅਦ ਜਦੋਂ ਉੱਠਿਆ ਉਹਦੇ ਕੰਨ ਦੇ ਨੇੜੇ ਔਰ ਚਿਹਰੇ ਦੇ ਵੀ ਥੋੜੇ ਹਿੱਸੇ 'ਚ ਬਲੱਡ ਸੀ। ਔਰ ਜਿਹੜੀਆਂ ਡਿਟੇਲਸ ਹੁਣ ਤੱਕ ਅਮਰਜ ਹੋਈਆਂ ਨੇ ਕਿ ਥਾਮਸ ਮੈਥਿਊ ਕ੍ਰੁਕਸ ਨਾਂ ਦਾ ਇੱਕ 20-21 ਸਾਲਾਂ ਦਾ ਨੌਜਵਾਨ, ਜਿਹੜਾ ਹਾਈ ਸਕੂਲਰ ਸੀ, ਕਿਸੇ ਵੇਲੇ ਜਦੋਂ ਸਕੂਲ 'ਚ ਸੀ ਤੇ ਸਕੂਲ ਦੇ ਜਿਹੜਾ ਆਰਮਸ ਵਾਲਾ ਕਲੱਬ ਹੈ ਉਹਦੇ 'ਚ ਉਹਨੂੰ ਦਾਖਲਾ ਨਹੀਂ ਸੀ ਦਿੱਤਾ ਗਿਆ, ਲੇਕਿਨ ਉਹ ਆਪਣੇ ਟਾਊਨ ਜਿਹੜਾ ਕਿ ਜਿੱਥੇ ਵਾਕਿਆ ਹੋਇਆ ਉਸ ਤੋਂ 73 ਕਿਲੋਮੀਟਰ ਦੂਰ ਰਹਿੰਦਾ ਹੈ, ਉੱਥੋਂ ਦੇ ਉਸ ਕਲੱਬ ਦਾ ਮੈਂਬਰ ਸੀ। ਐਜ਼ ਏ ਰਿਪਬਲਿਕਨ ਉਹ ਵੋਟਰ ਰਜਿਸਟਰਡ ਸੀ, ਲੇਕਿਨ ਉਹਨੇ ਜਿਹੜੀ ਫੰਡਿੰਗ ਮਾੜਾ ਮੋਟਾ ਉਹਨੇ ਹਾਈ ਸਕੂਲ ਤੋਂ ਬਾਅਦ ਜਿਹੜਾ ਉਹ ਕਿਚਨ ਦੇ ਵਿੱਚ ਕਿਤੇ ਕੰਮ ਕਰਦਾ ਸੀ, ਉਹਨੂੰ ਥੋੜਾ ਬਹੁਤ ਡੋਨੇਟ ਕੀਤਾ ਹੋਇਆ ਹੈ ਡੈਮੋਕ੍ਰੈਟ ਪਾਰਟੀ ਨੂੰ। ਸੋ ਇੰਨੀ ਕੁ ਬੈਕਗ੍ਰਾਉਂਡ ਉਹਦੀ ਪਤਾ ਹੈ। ਹਾਲਾਂ ਅੱਜ ਉਹਨੇ FBI ਨੇ ਕਲੇਮ ਕੀਤਾ ਹੈ, ਇਹਨਾਂ ਦੇ ਸੀਕ੍ਰੇਟ ਸਰਵਿਸ ਨੇ, ਕਿ ਜੀ ਉਹਦਾ ਫੋਨ ਕੋਡ ਅਸੀਂ ਲੱਭ ਲਿਆ and we are trying to find out the motive. Motive ਤਾਂ ਹੁਣ ਉਹ ਨਾਲ ਹੀ ਉਹਨੂੰ ਤਾਂ ਉਡਾਤਾ ਔਰ ਜਿਹੜੀਆਂ ਜਿੰਨੀਆਂ ਖਬਰਾਂ ਸਾਹਮਣੇ ਨੇ, ਕਿਉਂਕਿ ਪਹਿਲੇ 24 ਘੰਟੇ 'ਚ ਤਾਂ ਕਈ ਕੁਛ ਹੀ ਅਮਰਜ ਹੁੰਦਾ ਰਿਹਾ ਵੀ ਕੀ ਹੋਇਆ, ਕਿ ਭਾਈ ਇੱਕ ਹੋਰ ਜਿਹੜਾ ਮਾਰਿਆ ਗਿਆ, ਉਹ ਤਾਂ ਮਾਰਿਆ ਹੀ ਗਿਆ ਜਿਹੜਾ ਕਿਲਰ ਹੈ ਮਿਸਟਰ ਮੈਥਿਊ ਕ੍ਰੁਕਸ, ਔਰ ਦੋ ਸੀਰੀਅਸਲੀ ਜ਼ਖਮੀ ਨੇ।
ਨਾਲ ਹੀ ਖਤਮ ਕਰਤਾ, ਹਾਂਜੀ।
ਔਰ ਟਰੰਪ ਜਿਹੜਾ ਲੰਮਾ ਪੈ ਗਿਆ ਔਰ ਜਦੋਂ ਉੱਠਿਆ ਫਿਰ ਫਿਸਟ ਉਹਨੇ ਉੱਪਰ ਕਰਕੇ "Will fight back, fight back" ਔਰ ਵਾਰੀਅਰ ਸਪਿਰਿਟ ਦਿਖਾਈ, ਜਿਹੜਾ ਕਿਉਂਕਿ ਇਮੇਜਰੀ ਬੜੀ ਇੰਪੋਰਟੈਂਟ ਹੁੰਦੀ ਹੈ ਕਿ ਵੀ ਬੰਦਾ ਕਾਵਰਡ ਨਹੀਂ ਹੈ, ਪ੍ਰਭਾਵ ਇਹ ਦੇਣ ਦੀ। ਔਰ ਇਹ ਉਹਦਾ ਜਿਹੜਾ ਟਵੀਟ ਵੀ ਹੈ ਜਾਂ ਫੋਟੋ ਵੀ ਹੈ, ਉਹਦਾ ਆਪਣਾ ਲੜਕਾ ਜਾਂ ਜਵਾਈ ਉਹ ਹੀ ਟਵੀਟ ਕਰਦੇ ਰਹੇ ਔਰ ਇਸ ਦੇ ਉੱਤੇ ਕਾਫੀ ਇੱਕਦਮ, ਔਰ ਇਹ ਅਮਰੀਕਾ ਦੀ ਬਿਊਟੀ ਹੈ ਕਿ ਸਾਰਿਆਂ ਨੇ ਇਸ ਨੂੰ ਸਟਰੋਂਗਲੀ ਕੰਡੈਮ ਕੀਤਾ। ਬਾਈਡਨ ਨੇ ਫੌਰਨ ਅਮਰੀਕਨ ਲੋਕਾਂ ਨੂੰ ਐਡਰੈਸ ਕੀਤਾ, ਸਾਬਕਾ ਪ੍ਰੈਜ਼ੀਡੈਂਟ ਅਮਰੀਕਾ ਦੇ, ਜਿਨ੍ਹਾਂ 'ਚ President Biden, President Clinton, President Jimmy Carter, ਸਭ ਨੇ। ਔਰ ਈਵਨ ਕਿਉਂਕਿ ਇਲੈਕਸ਼ਨ ਕੈਂਪੇਨ ਚੱਲ ਰਿਹਾ, ਨਵੰਬਰ ਦੇ ਵਿੱਚ ਇਲੈਕਸ਼ਨਸ ਨੇ, ਹਾਲਾਂ ਫਸਟ ਡਿਬੇਟ ਬਹੁਤ ਡਰਟੀ ਟਾਈਪ ਸੀ, ਉਹਨੂੰ ਐਕਿਊਜ਼ ਕਰ ਰਿਹਾ, ਉਹਨੂੰ ਕਰ ਰਿਹਾ, ਲੇਕਿਨ ਫੌਰਨ ਬਾਈਡਨ ਨੇ ਔਰ ਡੈਮੋਕ੍ਰੇਟਾਂ ਨੇ ਆਪਣੀ ਟੋਨ ਚੇਂਜ ਕੀਤੀ। ਈਵਨ ਜਿਹੜੀਆਂ ਐਡਵਰਟੀਜ਼ਮੈਂਟਸ ਇਲੈਕਸ਼ਨ ਕੈਂਪੇਨ ਦੀਆਂ ਚੱਲ ਰਹੀਆਂ ਸੀ ਬਹੁਤ ਸਾਰੇ ਮੀਡੀਆ ਚੈਨਲਸ ਤੇ, ਜਿਹਦੇ 'ਚ ਡਾਇਰੈਕਟ ਅਟੈਕ ਸੀ, ਉਹ ਬਿਲਕੁਲ ਰੁਕਵਾ ਦਿੱਤੀਆਂ ਗਈਆਂ। ਔਰ ਇਸ ਸਾਰੇ ਦੇ ਚੱਲਦਿਆਂ ਜਿਹੜਾ ਹੁਣ ਇਸ ਗੱਲ ਦੇ ਉੱਤੇ ਡਿਸਕਸ਼ਨ ਹੋ ਰਹੀ ਹੈ ਕਿ ਵੀ ਇਹ ਸਾਰਾ ਜਿਹੜਾ ਵਾਕਿਆ ਹੈ, ਇਹ ਕਿਵੇਂ ਪ੍ਰਭਾਵਿਤ ਕਰੇਗਾ। ਔਰ ਆਲਰੇਡੀ ਟਰੰਪ ਨੂੰ as a final presidential candidate ਜਿਹੜਾ ਰਿਪਬਲਿਕਨ ਪਾਰਟੀ ਦੀ ਕਨਵੈਨਸ਼ਨ ਵੀ ਚੱਲ ਰਹੀ ਜਿੱਥੋਂ ਉਹ ਗਿਆ ਹੈ ਟਰੰਪ ਪੈਂਸਿਲਵੇਨੀਆ ਤੋਂ। ਔਰ ਜਿਹੜੀ ਲੇਟੈਸਟ ਡਿਵੈਲਪਮੈਂਟ ਹੈ ਕਿ ਵੀ ਆਪਣੇ ਸਾਥੀ ਦੇ ਤੌਰ ਤੇ ਕਿਹਨੂੰ ਚੁਣੇਗਾ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਟਰੰਪ, ਉਹ ਵੀ ਜਿਹੜੀ ਕਿਉਰਿਓਸਿਟੀ ਸੀ ਜਾਂ ਸਸਪੈਂਸ ਸੀ, ਉਹ ਖਤਮ ਹੋਇਆ। ਟਰੰਪ ਨੇ ਅੱਜ ਐਲਾਨ ਕੀਤਾ ਕਿ 39 ਸਾਲਾ ਸੈਨੇਟਰ ਜੇਡੀ ਵੈਂਸ, ਉਹ ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਹੋਣਗੇ, ਉਹਨਾਂ ਦਾ ਟੀਮ ਦਾ ਹਿੱਸਾ ਹੋਣਗੇ। ਇਹ ਰਿਪਬਲਿਕਨ ਪਾਰਟੀ ਕਨਵੈਨਸ਼ਨ ਮਿਲਵਾਕੀ 'ਚ ਚੱਲ ਰਹੀ ਹੈ, ਉਹਦੇ 'ਚ ਉਹਨਾਂ ਨੇ ਅਨਾਉਂਸ ਕੀਤਾ ਕਿ ਇਹ ਜੇਡੀ ਵੈਂਸ ਜਿਹੜੇ ਨੇ 37 ਸਾਲਾ, ਇਹ ਜੂਨੀਅਰ ਸੈਨੇਟਰ ਹੈ ਜਿਹੜਾ ਓਹਾਇਓ ਤੋਂ। ਵੈਸੇ ਜਿਹੜੇ 5-6 ਨਾਂ ਜਿਹੜੇ ਜ਼ੀਰੋ ਡਾਊਨ ਜਿਹਨੂੰ ਕਹਿੰਦੇ ਨੇ, ਉਹਨਾਂ 'ਚ ਆਲਰੇਡੀ ਜਿਹੜਾ ਉਹ ਜੇਡੀ ਵੈਂਸ ਦਾ ਨਾਂ ਚੱਲ ਰਿਹਾ ਸੀ। ਔਰ ਇਹ ਉਹਨੇ ਇਹ ਵੀ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਜੇ ਮੈਂ 78 ਸਾਲਾਂ ਦਾ ਬਾਬਾ ਹਾਂ ਤੇ ਮੈਂ 39 ਸਾਲਾਂ ਦੇ ਯੰਗ ਸੈਨੇਟਰ ਜੂਨੀਅਰ ਨੂੰ ਚੁਣਿਆ। ਔਰ ਇਹ ਜਿਹੜਾ ਹਾਰਵਰਡ ਦਾ ਔਰ ਉਹਨਾਂ ਦੀ ਮੈਂ ਵਿਕੀਪੀਡੀਆ ਔਰ ਦੂਸਰੇ ਤੋਂ ਥੋੜਾ ਬਹੁਤ ਜੇਡੀ ਵੈਂਸ ਬਾਰੇ ਜਾਣਨਾ ਚਾਹਿਆ। ਮੈਨੂੰ ਲੱਗਦਾ ਵੀ ਸ਼ਾਇਦ ਇਹਦੀ ਘਰ ਵਾਲੀ ਹਿੰਦਵਾਣੀ ਹੋ ਸਕਦੀ ਹੈ, ਊਸ਼ਾ ਜਾਂ ਕੁਛ ਇਸ ਕਿਸਮ ਦਾ ਨਾਂ ਹੈ। ਲੇਕਿਨ ਇਹ ਆਮ ਲੋਕਾਂ ਚੋਂ ਉੱਠ ਕੇ ਗਿਆ ਔਰ ਇਸ ਦੀ ਇੱਕ ਆਪਣੀ ਜੀਵਨ ਐਕਸਪੀਰੀਅੰਸ ਦੇ ਉੱਤੇ ਜਿਹੜੀ ਕਿਤਾਬ ਹੈ, ਉਹ ਨਿਊਯਾਰਕ ਟਾਈਮਜ਼ ਦਾ ਬੈਸਟ ਸੈਲਰ ਸੀ। 2016 ਦੇ ਵਿੱਚ ਉਹਨੇ ਆਪਣੇ ਮੈਮੋਇਰ ਲਿਖੇ ਸੀ, Hillbilly Elegy, a best selling account of his Appalachian family and modest Rust Belt upbringing. Ohio ਵੀ ਇੱਕ ਉਹ ਸਟੇਟ ਹੈ ਜਿਨ੍ਹਾਂ ਨੂੰ ਅਸੀਂ 8-9 ਸਵਿੰਗ ਸਟੇਟਸ ਕਹਿੰਦੇ ਆ ਅਮਰੀਕਾ ਦੀਆਂ 50 ਸਟੇਟਾਂ ਚੋਂ ਪ੍ਰੈਜ਼ੀਡੈਂਸ਼ੀਅਲ ਰੇਸ ਤੋਂ ਇੱਕ ਅੱਛੀ ਚੋਇਸ ਹੈ। ਔਰ ਇਹ ਇਸ ਤੋਂ ਪਹਿਲਾਂ ਇਹ ਨਹੀਂ ਹੈ ਕਿ ਵੀ ਜਿਹਨੂੰ ਇਹਨਾਂ ਨੇ ਜੇਡੀ ਵੈਂਸ ਨੂੰ ਚੁਣਿਆ ਹੈ ਕੋਈ ਟਰੰਪ ਐਡਮਾਇਰਰ ਹੈ। ਇਹਨੇ ਕਾਫੀ ਜਿਹੜਾ ਕ੍ਰਿਟਿਸਾਈਜ਼ ਵੀ ਕੀਤਾ ਹੋਇਆ ਹੈ ਟਰੰਪ ਨੂੰ। ਇੱਕ ਵਾਰੀ ਉਹਨੇ ਕਿਹਾ ਸੀ, ਉਹਦਾ remark C, "Never Trump guy Mr. Vance has made in the past, including calling the billionaire an idiot, noxious, reprehensible and suggesting he was America's Hitler." ਹੁਣ ਜਿਹਨੂੰ ਵਾਈਸ ਪ੍ਰੈਜ਼ੀਡੈਂਟ ਕਹੇ, ਇਹ ਚਾਰਜ ਉਹਨੇ ਲਾਏ ਹੋਏ ਨੇ, ਪਰ ਇਹ ਹੈ ਕਿ ਵੀ ਉਹਨੇ ਤਾਜ਼ਾ ਤਾਜ਼ਾ ਕੁਝ ਪੀਰੀਅਡ ਚੋਂ ਟਰੰਪ ਦਾ ਸਪੋਰਟਰ ਬਣਿਆ ਹੋਇਆ ਸੀ ਔਰ ਹੁਣ ਉਹਨਾਂ ਨੇ ਓਹਾਇਓ ਸੈਨੇਟ ਰੇਸ ਜਦੋਂ ਰਨ ਕੀਤੀ 2022 ਚ, ਉਦੋਂ ਟਰੰਪ ਨੇ ਉਹਨੂੰ ਬੈਕਿੰਗ ਦਿੱਤੀ ਸੀ। ਔਰ ਇਹ ਜਿਹੜਾ ਟਰੰਪ ਨੇ ਇਸ ਨੂੰ ਜਿਹੜਾ ਉਹ ਰੱਖਿਆ ਹੋਇਆ ਸੀ ਵੀ ਸੀਕ੍ਰੇਟ ਸੀ ਵੀ ਕਿਹਨੂੰ ਬਣਾਏਗਾ। ਔਰ ਇਹਦੇ ਚ ਉਹਨਾਂ ਨੇ ਇਹ ਵੀ ਕਿਹਾ ਕਿ ਭਾਈ, with the country still reeling from images of the bloodied Mr. Trump being escorted off a rally stage, some 50,000 Republicans descended on the shores of Lake Michigan for the 4-day gathering 4 months before the election against Democratic President Joe Biden. ਇਹ ਜਿੱਥੇ, ਕਿਉਂਕਿ ਮਿਸ਼ੀਗਨ ਸਟੇਟ ਆਫ ਲੇਕਸ ਕਹੀ ਜਾਂਦੀ ਹੈ ਔਰ ਇਹ ਜਿੱਥੇ ਮਿਲਵਾਕੀ 'ਚ ਹੋ ਰਿਹਾ ਹੈ, ਲੇਕ ਦੇ ਕੰਢੇ ਹੈ, 50,000 ਰਿਪਬਲਿਕਨਸ ਦੀ ਗੈਦਰਿੰਗ ਹੈ ਉੱਥੇ, ਜਿੱਥੇ ਮਿਸਟਰ ਜੇਡੀ ਵੈਂਸ ਨੂੰ ਟਰੰਪ ਨੇ ਜਿਹੜਾ ਉਹ ਆਪਣਾ ਜਾਨਸ਼ੀਨ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ, ਉਹ ਜਾਨਸ਼ੀਨ ਨਹੀਂ ਹੁੰਦਾ, ਜੇ ਕੱਲ ਨੂੰ ਬਾਈਡਨ ਨੂੰ ਕੁਝ ਹੋ ਜਾਏ ਤੇ ਜਿਹੜੀ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਹੈ, ਉਹ ਪ੍ਰੈਜ਼ੀਡੈਂਟ ਬਣੇਗੀ। ਔਰ ਉਹਦੇ ਬਾਰੇ ਵੀ ਆਲਰੇਡੀ ਉਹਨੇ ਕਿਹਾ, ਬਾਈਡਨ ਨੇ ਕਿਹਾ, "She is capable" ਨਹੀਂ ਔਰ ਨਾ "she qualifies" ਉਹਨਾਂ ਨੇ ਕਿਹਾ। ਔਰ ਇਹ ਹੁਣ ਅਸੀਂ, ਕਿਉਂਕਿ ਇਸ ਦੇ ਉੱਤੇ ਬਹੁਤ ਸਾਰੀਆਂ ਖਬਰਾਂ ਮੈਂ ਕੱਢੀਆਂ ਹੋਈਆਂ ਸੀ, ਉਹਦੇ 'ਚ ਇਹ ਵੀ ਹੈ ਕਿ how a sniper with full rifle kit allowed rooftop access at Trump's event. US Secret Service faces scrutiny after assassination attempt. ਹਾਲਾਂ ਚਲੋ ਟਰੰਪ ਨੇ ਇਮੀਡੀਏਟਲੀ ਤਾਂ ਸਿਕਿਉਰਿਟੀ ਵਾਲਿਆਂ ਦਾ thank you ਕੀਤਾ ਕਿ ਉਹਨਾਂ ਦੀ ਬਦੌਲਤ ਮੈਂ ਬਚ ਗਿਆ, ਪਰ ਬਾਅਦ 'ਚ ਇਹ ਰਿਅਲਾਈਜ਼ ਹੋਇਆ ਕਿ ਵੀ ਇਹ ਤਾਂ ਫੇਲਿਅਰ ਹੀ ਸਿਕਿਉਰਿਟੀ ਵਾਲਿਆਂ ਦੀ ਹੈ ਕਿ ਇੱਕ ਮੁੰਡਾ 70 ਮੀਲ ਤੋਂ ਆ ਕੇ, 20 ਸਾਲਾਂ ਦਾ, ਜਿਹੜੀ ਤੁਹਾਡੀ ਸਟੇਜ ਸੈੱਟ ਕੀਤੀ ਹੈ ਉਹਦੇ ਨਾਲ ਇੱਕ ਬਿਲਡਿੰਗ ਦੇ ਉੱਤੇ ਚੜਿਆ ਹੋਇਆ ਉਹ ਕ੍ਰਾਲ ਕਰ ਰਿਹਾ ਹੈ। ਔਰ ਈਵਨ ਕਰਾਊਡ ਦੇ ਵਿੱਚ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਉਹਨੂੰ ਦੇਖਿਆ, ਉਹਨਾਂ ਨੇ ਉਹਨਾਂ ਨੂੰ ਵਾਰਨ ਕੀਤਾ ਕਿ somebody with a rifle is up there, ਕਿ ਵੀ ਜਿਹਨੂੰ ਇਹ ਕਹਿੰਦੇ ਨੇ ਵੀ ਉਸ ਨੂੰ ਜਿਹੜਾ ਉਹ ਆਬਜ਼ਰਵ ਕਰਨਾ ਜਾਂ ਉਹ ਤਾਂ ਸਾਰਾ ਏਰੀਆ ਜਿੱਥੇ ਜਾਣਾ ਹੁੰਦਾ ਕਿਸੇ ਨੇ, ਉਹਨੂੰ ਪੂਰਾ ਡੀਸੈਂਸਿਟਾਈਜ਼ ਕਰਦੇ ਨੇ ਪੂਰਾ ਕਿ ਵੀ ਕਿਵੇਂ ਹੈ ਵੀ ਇਹ ਵੜ ਕੇ। ਇਸ ਲਈ ਹੁਣ ਇਹ ਆ ਰਿਹਾ ਵੀ ਇਹ ਤਾਂ ਬਹੁਤ ਵੱਡੀ ਫੇਲਿਅਰ ਹੈ ਸੀਕ੍ਰੀਟ ਸਰਵਿਸ ਦੀ। ਔਰ ਯੂਜੂਅਲੀ ਇਹ ਇੰਟਰਨਲ ਇਨਕੁਆਇਰੀ ਕਰਦੇ ਨੇ, ਪਰ ਸੀਕ੍ਰੀਟ ਸਰਵਿਸ ਵਾਲੇ ਕਹਿੰਦੇ ਨੇ ਵੀ ਅਸੀਂ ਓਪਨ ਜਿਹੜਾ ਇਨਕੁਆਇਰੀ ਦੇ ਲਈ ਵੀ ਤਿਆਰ ਹੈ। ਔਰ ਇਸ 'ਚ ਇਹ ਸਾਰੇ ਅਸੈਸੀਨੇਸ਼ਨ ਅਟੈਂਪਟ ਤੋਂ ਬਾਅਦ ਟਰੰਪ ਨੇ ਵੀ, ਬਾਈਡਨ ਨੇ ਵੀ, ਉਹ ਸਾਰਿਆਂ ਨੇ ਦੇ ਅਪੀਲ ਕੀਤੀ ਵੀ ਯੂਨਿਟੀ ਰੱਖੋ, ਕਾਮ ਰੱਖੋ। ਹਾਲਾਂ ਮੈਂ ਇਹ ਫੀਅਰ ਕਰ ਰਿਹਾ ਸੀ, ਮੈਂ ਕਿਹਾ ਵੀ ਆਂਦਿਆਂ ਸੀ ਜਦੋਂ ਟਰੈਵਲ ਬੈਕ ਕਰ ਰਹੇ ਸੀ, ਮੈਂ ਕਿਹਾ ਕਿ ਜੇ ਇਹਨੂੰ ਮਾਰਨ ਵਾਲਾ ਕੋਈ ਚੀਨਾ ਹੁੰਦਾ, ਕੋਈ ਜਾਪਾਨੀ ਹੁੰਦਾ, ਕੋਈ ਮੁਸਲਮਾਨ ਹੁੰਦਾ, ਕੋਈ ਹੋਰ, ਤੇ ਹੁਣ ਤੱਕ ਰਾਇਟ ਹੋਏ ਹੁੰਦੇ ਸੀ। ਤੇ ਉਹਦੇ 'ਚ ਕਿਉਂਕਿ ਅਜੇ ਤੱਕ ਮੋਟਿਵ ਕਲੀਅਰ ਨਹੀਂ ਹੈ ਕੀ ਹੈ। ਇਹਦੇ ਤੇ ਹਥਿਆਰਾਂ ਤੇ ਜ਼ਰੂਰ ਡਿਬੇਟ ਹੋਈ ਹੈ ਕਿ ਜੀ ਕਿਵੇਂ ਖੁੱਲੇ, ਇਹ ਉਹ। ਇਹ ਵੀ ਹੈ ਕਿ ਵੀ ਮਿਸਟਰ ਕਰੁਕ ਜਿਹੜਾ ਹੈ ਉਹ ਆਪਣੇ ਪਿਓ ਦੀ ਰਾਈਫਲ ਉਹਨੇ ਲਿਆਂਦੀ। ਸੋ ਇਸ ਸਾਰੇ ਦੇ ਚੱਲਦਿਆਂ ਜਿਹੜਾ ਰਸ਼ੀਆ ਨੇ ਜੋ ਬਾਈਡਨ ਦੇ ਉੱਤੇ ਨਿਸ਼ਾਨਾ ਸਾਧਿਆ ਕਿ ਵੀ ਇਹ ਜਿਹੜਾ ਡੋਨਲਡ ਟਰੰਪ ਦੇ ਉੱਤੇ ਅਟੈਕ ਹੋਇਆ, ਇਹਦਾ ਐਟਮੋਸਫੀਅਰ ਬਾਈਡਨ ਨੇ ਬਣਾਇਆ, ਔਰ ਅਮਰੀਕਾ ਦੇ ਵੀ ਕੁਝ ਰਿਪਬਲਿਕਨਸ ਨੇ ਇਸ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕੀਤੀ। ਹੁਣ ਜਿਹੜਾ ਸਵਾਲ ਹੈ ਵੀ ਇਸ ਸਾਰੇ ਚੋਂ ਕੀ ਟਰੰਪ ਨੂੰ ਵਿਕਟਿਮਹੁੱਡ ਦਾ ਜਿਹੜਾ ਫਾਇਦਾ ਮਿਲੇਗਾ, ਜ਼ਰੂਰ ਮਿਲੇਗਾ। ਔਰ ਉਹਦੇ ਵਿੱਚ ਦੋ ਰੀਜ਼ਨ ਨੇ, ਕਿਉਂਕਿ ਆਲਰੇਡੀ ਡੈਮੋਕ੍ਰੈਟਾਂ ਦੇ ਵਿੱਚ ਤਾਂ ਬਾਈਡਨ ਉਸਦੀ ਫਸਟ ਡਿਬੇਟ ਵੇਲੇ ਵੀ ਜੋ ਉਹਦੀ ਫੇਲਿਅਰ, ਔਰ ਈਵਨ ਆ ਜਦੋਂ 32 ਮੁਲਕਾਂ ਦੇ ਨੈਟੋ ਵਾਲੇ, ਉਹਦੇ ਚ ਵੀ ਦੋ ਤਿੰਨ ਵੱਡੀਆਂ ਗਲਤੀਆਂ, ਪਤਾ ਨਹੀਂ ਕਿਸੇ ਨੂੰ ਕੀ ਕਹੀ ਜਾਂਦਾ, ਉਹ ਆਲਰੇਡੀ ਮੈਂਟਲੀ ਸਾਊਂਡ ਨਹੀਂ ਹੈ। ਸੋ ਉਸ ਸਾਰੇ ਦੇ ਚੱਲਦੇ ਆ ਹੁਣ ਜਿਹੜੀ ਜੇ ਸੀਕ੍ਰੇਟ ਸਰਵਿਸ ਦੀ ਫੇਲਿਅਰ ਵੀ ਹੈ, ਇਹ ਵੀ ਕਿਤੇ ਨਾ ਕਿਤੇ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਖਾਤੇ 'ਚ ਪੈਂਦੀ ਹੈ। ਔਰ ਜਿਵੇਂ ਟਰੰਪ ਨੇ ਆਪਣੀ ਉਹ ਥੱਲੇ ਪੈ ਕੇ ਫਿਰ ਖਲੋਤਾ, ਫਿਸਟ ਚੁੱਕੀ, ਆਮ ਲੋਕਾਂ ਨੂੰ, ਈਵਨ ਐਲਨ ਮਸਕ ਜਿਹੜਾ ਹੁਣ ਤੱਕ ਨਿਊਟਰਲ ਸੀ, ਪਹਿਲਾਂ ਟਰੰਪ ਦੇ ਖਿਲਾਫ ਵੀ ਹੋ ਗਿਆ ਸੀ, ਅੱਜ ਉਹਨੇ ਵੀ ਕਿਹਾ ਕਿ ਵੀ he is a strong guy, I support him. ਸੋ ਮੈਨੂੰ ਇਹ ਲੱਗਦਾ ਹੈ ਕਿ ਵੀ ਇਸ ਗੱਲ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਕਿ ਹੁਣ ਇਸ ਸਾਰੇ ਅੰਟਿਲ ਅਨਲੈਸ ਕੋਈ ਵੱਡੀ ਤਬਦੀਲੀ ਹੋਏ, ਕੋਈ ਡੈਮੋਕ੍ਰੈਟਾਂ ਦੀ ਜਿਹੜੀ ਸ਼ਿਕਾਗੋ ਕਨਵੈਨਸ਼ਨ ਹੈ ਉਹਦੇ 'ਚ ਬਾਈਡਨ ਤੋਂ ਇਲਾਵਾ ਜੇ ਕੋਈ ਲੈ ਵੀ ਆਣ 4 ਮਹੀਨੇ ਵਿੱਚ ਨੇ, ਮੈਨੂੰ ਲੱਗਦਾ ਵੀ ਟਰੰਪ ਦਾ ਪ੍ਰੈਜ਼ੀਡੈਂਟ ਬਣਨਾ ਆਲਮੋਸਟ ਯਕੀਨੀ ਹੈ। ਔਰ ਇਹਦੇ 'ਚ ਅਸੀਂ ਫਿਰ ਜ਼ਿਕਰ ਕਰਾਂਗੇ ਵੀ ਇਹਦੇ ਨਾਲ ਜਿਹੜੀ ਇੰਡੀਆ ਪਾਲਿਸੀ ਹੈ ਅਮਰੀਕਾ ਦੀ, ਉਹ ਕਿਵੇਂ ਹੋਏਗੀ।
ਪ੍ਰਭਾਵਿਤ
ਲੇਕਿਨ ਇਹ ਜਿਹੜਾ ਥੋੜਾ ਬਹੁਤ ਜਿਹੜੀ ਰੁਕਾਵਟ ਵੀ ਸੀ ਜਿਹਨਾਂ ਲੋਕਾਂ 'ਚ, ਖਾਸ ਤੌਰ ਤੇ ਵਿਦਇਨ ਰਿਪਬਲਿਕਨਸ ਵੀ, ਹੁਣ ਉਹ ਸਾਰੇ ਹੀ ਜਿਹੜੇ ਨੇ ਉਹ ਉਹਦੇ ਟਰੰਪ ਦੇ ਦੇ ਪਿੱਛੇ ਖਲੋ ਗਏ ਨੇ ਲਾਈਕ ਏ ਰੌਕ, ਔਰ ਡੈਮੋਕ੍ਰੈਟ ਸ਼ੇਕ ਹੋ ਰਹੇ ਨੇ, ਉਹਨਾਂ ਨੂੰ ਵੀ ਨਜ਼ਰ ਆ ਰਿਹਾ ਕਿ ਬਈ ਇਹ ਟਰੰਪ ਜਿਹੜਾ ਉਹ ਜਿੱਤ ਵੱਲ ਵੱਧ ਰਿਹਾ।
ਸਪੋਰਟਰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।